ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਆਪ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭੀਮ। ਤੋ ਸਤਿਕਾਰਯੋਗ ਸਾਥੀਓ, ਮੇਰੇ ਤੋਂ ਪਹਿਲਾਂ ਵੀ ਆਪ ਜੀ ਨੂੰ ਫਿਲੌਰ ਹਲਕੇ ਦੀ ਔਰ ਪੰਜਾਬ ਦੇ ਅੰਦਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸਾਬਕਾ ਐਮਐਲਏ, ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਦੀ ਅਗਵਾਈ ਦੇ ਵਿੱਚ ਅਨੇਕਾਂ ਅੰਦੋਲਨ, ਜਿੱਥੇ ਜਿੱਥੇ ਵੀ ਧੱਕਾ, ਜ਼ੁਲਮ, ਜ਼ਿਆਦਤੀ ਹੋਈ ਆ, ਉੱਥੇ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਸਮੁੱਚੀ ਲੀਡਰਸ਼ਿਪ ਨੂੰ ਨਾਲ ਲੈ ਕੇ ਲੋਕਾਂ ਦੀ ਬਾਂਹ ਫੜੀ ਔਰ ਪੂਰੇ ਪੰਜਾਬ ਦੇ ਅੰਦਰ ਜਿੱਥੇ ਲੋਕਾਂ ਦੇ ਵਿੱਚ, ਵਰਕਰਾਂ 'ਚ ਥੋੜੀ ਨਿਰਾਸ਼ਾ ਮਹਿਸੂਸ ਕ- ਕੀਤੀ ਜਾ ਰਹੀ ਸੀ, ਤੁਹਾਡਾ ਜੋਸ਼, ਤੁਹਾਡਾ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਪਹੁੰਚੇ ਹੋਏ ਲੋਕਾਂ ਦਾ ਇਕੱਠ ਇਹ ਦੱਸਦਾ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਤੁਸੀਂ ਆਪਣੀ ਸਰਕਾਰ ਬਣਾਉਣ ਜਾ ਰਹੇ ਹੋ ਔਰ ਇਸ ਦਾ ਬਿਗਲ ਅੱਜ ਤੋਂ ਇੱਥੋਂ ਵੱਜ ਚੁੱਕਾ ਆ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਚਾਹੇ ਉਹ ਫਿਲੌਰ ਦੇ ਅੰਦਰ ਸਾਮੰਤਵਾਦੀ ਲੋਕਾਂ ਵੱਲੋਂ ਫਿਲੌਰ ਨੂੰ ਟਾਰਗੇਟ ਕਰਦਿਆਂ ਨੰਗਲ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਟੈਚੂ ਤੇ ਹਮਲਾ ਹੋਇਆ, ਪਰੰਤੂ ਹਮਲਾ ਹੋਣ ਤੋਂ ਬਾਅਦ ਇੱਕ ਫਾਰਮੈਲਿਟੀ ਐਫ ਆਈ ਆਰ ਕਰਾ ਕੇ, ਫੋਟੋ ਖਿਚਾ ਕੇ ਘਰ ਨੂੰ ਚਲੇ ਜਾਓ। ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਸਮੁੱਚੀ ਟੀਮ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਅਨੁਯਾਈ ਹਾਂ, ਅਸੀਂ ਜਿੰਨਾ ਚਿਰ ਸਟੈਚੂ ਦੀ ਬੇਅਦਬੀ ਕਰਨ ਵਾਲੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਨਹੀਂ ਜਾਂਦੇ, ਓਨਾ ਚਿਰ ਫੁੱਲ- ਫਿਲੌਰ ਹਲਕੇ ਦੀ ਲੀਡਰਸ਼ਿਪ ਘਰ ਚ ਸੌਵੇਂਗੇ ਨਹੀਂ। ਔਰ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਔਰ ਉਹ ਬੇਅਦਬੀ ਕਰਨ ਵਾਲਿਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਉਹਨਾਂ ਦੀ ਵੱਡੀ ਜਿਹੜੀ ਜਿੱਤ ਹੋਈ। ਫਿਰ ਧੁਲੇਤੇ ਦੇ ਅੰਦਰ ਇਸੇ ਹਲਕੇ ਦੇ ਵਿੱਚ ਪਹਿਲਾਂ ਸਰਕਾਰ ਆਪਣੀਆਂ ਬਲਡੋਜ਼ਰ ਜੇਸੀਬੀਆਂ ਭੇਜ ਕੇ ਗੁਰੂ ਘਰ ਦੀਆਂ ਦੀਵਾਰਾਂ ਤੁੜਵਾਉਂਦੀਆਂ ਔਰ ਬਾਅਦ ਚ ਇੱਕ ਨੁਮਾਇੰਦਾ ਭੇਜਦੀ ਤੇ ਉਹ ਤੋਂ ਕਹਾਂਗੇ ਕੁਝ ਹੋਇਆ ਹੀ ਨਹੀਂ, ਗੁਰੂ ਘਰ ਤਾਂ ਹੋਇਆ ਹੀ ਨਹੀਂ। ਤਾਂ ਕਰੀਮਪੁਰੀ ਸਾਹਿਬ ਨੇ ਅੰਦੋਲਨ ਵਿੱਢਿਆ, ਧਰਨੇ ਪ੍ਰਦਰਸ਼ਨ ਹੋਏ। ਗੁਰੂ ਰਵਿਦਾਸ ਮਹਾਰਾਜ ਜੀ ਕੇ ਸਨਮਾਨ ਦੇ ਵਿੱਚ ਖੁਰਾਲਗੜ੍ਹ ਦੀ ਧਰਤੀ ਤੋਂ ਸਨਮਾਨ ਯਾਤਰਾ ਤੁਰੀ। ਹਾਲੇ ਅੱਧ ਕੁ ਵਾਟੇ ਆਈ ਸੀ, ਸਰਕਾਰ ਕਰੀਮਪੁਰੀ ਸਾਹਿਬ ਦੇ ਅੰਦੋਲਨ ਦੇ ਅੱਗੇ ਲੰਮੀ ਪਈ ਔਰ ਸਰਕਾਰ ਨੂੰ ਝੁਕਣਾ ਪਿਆ। ਕੰਧਾਂ ਗੁਰੂ ਘਰ ਦੀਆਂ ਉੱਥੇ ਪਈਆਂ ਔਰ ਸ਼ੁਰੂਆਤ ਆਪਣੀ ਹਾਜ਼ਰੀ ਚ ਕਰਵਾਈ। ਤੋ ਸਾਥੀਓ, ਅਨੇਕਾਂ ਹੀ ਮੁੱਦੇ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਸੰਭਾਲੋ ਮੁਹਿੰਮ ਉਹਦੇ ਤਹਿਤ ਪੂਰਾ ਅੰਦੋਲਨ ਵਿੱਢਿਆ ਹੋਇਆ ਪੰਦਰਾਂ ਮਾਰਚ ਤੋਂ। ਲੋਕੀ ਬਹੁਤ ਹੁੰਗਾਰਾ ਦੇ ਰਹੇ ਪੰਜਾਬ ਸੰਭਾਲੋ ਮੁਹਿੰਮ ਨੂੰ। ਤੁਸੀਂ ਆਸ਼ੀਰਵਾਦ ਦਿੱਤਾ। ਆਓ ਆਪਾਂ ਰਲ ਮਿਲ ਕੇ ਜਿੱਥੇ ਜਿੱਥੇ ਵੀ ਆਪਣੀ ਡਿਊਟੀ ਆ ਬਾਖੂਬੀ ਨਿਭਾਈਏ, ਦੋ ਦੋ ਹਜ਼ਾਰ ਸਤਾਈ ਦੇ ਅੰਦਰ ਆਪਣੀ ਸਰਕਾਰ ਬਣਾਈਏ। ਇਹੀ ਮਾਨਯਵਰ ਸਾਹਿਬ ਕਾਂਸ਼ੀ ਰਾਮ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ। ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ, ਆਪ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਆਪ ਸਾਰਿਆਂ ਨੂੰ ਫਿਲੌਰ ਹਲਕੇ ਦੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਆਖਦਾ ਹੋਇਆ, ਧੰਨਵਾਦ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭੀਮ।